ਸਤਿ ਸ਼੍ਰੀ ਅਕਾਲ ਜੀ, ਤੁਸੀਂ Sangrur Live ਦੇਖ ਰਹੇ ਹੋ ਤੇ ਗਰਮੀ ਦੀ ਛੁੱਟੀਆਂ ਆ ਚੁੱਕੀਆਂ ਨੇ ਤੇ ਤੁਹਾਡੇ ਬੱਚਿਆਂ ਦੇ ਲਈ ਕੀ ਕੁਝ ਖਾਸ ਰਹੇਗਾ ਦਾ ਗ੍ਰੈਡ ਪ੍ਰੀ ਸਕੂਲ, ਇਸ ਲਈ ਮੈਂ ਆਇਆਂਗਾ। ਤੇ ਖਾਸ ਤੌਰ ਤੇ ਬਹੁਤ ਕੁਝ ਵਧੀਆ ਕਰਦੇ ਰਹਿੰਦੇ ਨੇ ਤੇ ਮੈਂ ਸੁਣਿਆ ਹੈਗਾ ਕਿ ਇਹਨਾਂ ਦੇ ਸਕੂਲ ਦੇ ਵਿੱਚ ਬਹੁਤ ਸੋਹਣਾ ਪੂਲ ਹੈ। ਹੋਰ ਕੀ ਐਕਟੀਵਿਟੀਜ਼ ਇਹ ਕਰਵਾ ਰਹੇ ਨੇਗੇ, ਸੁਣਦੇ ਹਾਂ। ਗਰਮੀਆਂ ਦੀ ਛੁੱਟੀਆਂ ਆ ਗਈਆਂ, ਮੈਂ ਦੇਖ ਰਿਹਾ ਸੀ ਬੱਚੇ ਬਹੁਤ ਵਧੀਆ ਇੰਜੋਏ ਕਰ ਰਹੇ ਸੀ, ਖੇਲ ਰਹੇ ਸੀਗੇ। ਇਹ ਪੂਰੇ ਜੂਨ ਦੇ ਵਿੱਚ ਕੀ ਸਾਰਾ ਪਲਾਨ ਕੀਤਾ ਬੱਚਿਆਂ ਦੇ ਲਈ?
ਸੋ ਸਰ, ਅਸੀਂ ਇਹ ਸੋਚਿਆ ਵੀ ਅਸੀਂ first 15 days of June summer camp ਲਾਉਣਾ ਹੈ, ਤਾਂ ਹੁਣ ਅੱਜ ਸਾਡਾ ਥਰਡ ਡੇ ਹੈ। ਸੋ ਇਹਦਾ ਰੀਜ਼ਨ ਇਹ ਹੈ ਕਿ ਅਕੈਡਮਿਕਸ ਤਾਂ ਸਾਰਾ ਸਾਲ ਚੱਲਦੇ ਨੇ, ਬਟ ਬੱਚਿਆਂ ਦਾ ਕੋਈ ਫਨ ਫੈਕਟਰ ਵੀ ਹੋਣਾ ਚਾਹੀਦਾ ਜਿਹੜਾ ਉਹਨਾਂ ਨੂੰ ਆਏਂ ਨਾ ਲੱਗੇ ਵੀ ਸਕੂਲ ਇੱਕ ਪੜ੍ਹਾਈ ਵਾਸਤੇ ਹੀ ਜਾਣਾ ਹੈ, ਬਸ ਉੱਥੇ ਇੱਕ ਰੂਟੀਨ ਬਣਿਆ ਹੋਇਆ ਹੈ, ਯੂਨੀਫਾਰਮ ਪਾਓ ਤੇ ਜਾਓ। They should feel it's fun.
ਜੀ, ਸੋ ਪੂਲ ਦਾ ਕੀ ਹੁੰਦਾ ਕਿ ਮੈਂ ਦੇਖ ਰਿਹਾ ਕਿ ਬਹੁਤ ਹੀ ਵਧੀਆ ਢੰਗ ਨਾਲ ਤੁਸੀਂ ਇਸ ਨੂੰ ਕੀਤਾ ਹੋਇਆ, ਨਾਲ ਸਾਰੇ ਫਿਲਟਰਸ ਨੇਗੇ। ਹੋਰ ਕੀ ਕੀ ਐਕਟੀਵਿਟੀਜ਼ ਨੇ ਪੂਲ ਦੇ ਨਾਲ ਤੇ ਇਹ ਕਿਵੇਂ ਕਿਵੇਂ ਕਰਵਾਉਂਦੇ ਹੋ ਇੱਥੇ? ਨਾਲ ਕੋਚ ਵਗੈਰਾ ਵੀ ਹੁੰਦੇ ਨੇਗੇ?
ਹਾਂਜੀ ਸਰ, ਸੋ ਸਾਡੇ ਕੋਲੇ ਜਿਹੜਾ ਪੂਲ ਹੈ, ਤੁਸੀਂ ਦੇਖ ਸਕਦੇ ਹੋ, ਸੇਫਟੀ ਲਈ ਸਾਡੇ ਕੋਲੇ ਟਿਊਬਸ, ਫਲੋਟਰਸ, ਜੈਕਟਸ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਬੱਚਿਆਂ ਨੂੰ ਖਿਡਾਉਣ ਵਾਸਤੇ, ਐਂਟਰਟੇਨਮੈਂਟ ਲਈ ਬਾਲਸ, ਉਹਨਾਂ ਦੀਆਂ ਗੇਮਸ, very simple. ਤੁਸੀਂ ਇਹਦੇ ਵਿੱਚ ਬਾਲ ਏਮ ਕਰਕੇ ਪਾਉਣੀ ਹੈ, ਜੋ ਕਿ ਮੇਰੇ ਤੋਂ ਵੀ ਨਹੀਂ ਪਈ। ਸੋ ਇਹਦੇ ਨਾਲ ਬੱਚਿਆਂ ਦੀ ਕੋਆਰਡੀਨੇਸ਼ਨ, ਉਹਨਾਂ ਦਾ ਕੌਨਫੀਡੈਂਸ, ਬੈਲੈਂਸ ਪਾਣੀ ਦੇ ਵਿੱਚ, ਸਭ ਤੋਂ ਵੱਡੀ ਗੱਲ ਉਹਨਾਂ ਦਾ ਵਾਟਰ ਫੋਬੀਆ, ਇਹ ਦੂਰ ਹੁੰਦਾ ਹੈ। So safety, obviously I told you, equipment ਸਾਡੇ ਕੋਲੇ ਹੈਗੀ ਹੈ। ਅਦਰ ਦੈਨ ਦਿਸ, ਅਸੀਂ ਹਾਈਜੀਨ ਪ੍ਰੋਪਰ ਮੇਨਟੇਨ ਕਰ ਰਹੇ ਹਾਂ ਪੂਲ 'ਚ। ਬੱਚਿਆਂ ਨੂੰ ਸ਼ਾਵਰ ਦਵਾ ਕੇ ਵਿੱਚ ਲੈ ਕੇ ਜਾਂਦੇ ਆ। ਸਵਿਮਿੰਗ ਕਾਸਟਿਊਮ ਤੋਂ ਬਿਨਾ ਸਟ੍ਰਿਕਟਲੀ ਨੋ ਹੈ। ਉਹਨਾਂ ਦੀ ਇਕਵਿਪਮੈਂਟ ਨਾਲ ਹੋਣੀ ਚਾਹੀਦੀ ਹੈ, ਐਕਸੈਸਰੀਜ਼ ਜਿਵੇਂ ਗੋਗਲਸ ਹੋਣੀਆਂ ਚਾਹੀਦੀਆਂ, ਕਿਉਂਕਿ ਅਸੀਂ ਇੱਕ ਟ੍ਰੈਜਰ ਹੰਟ ਵੀ ਕਰਾ ਰਹੇ ਹਾਂ ਪਾਣੀ ਦੇ ਵਿੱਚ, ਕਿਉਂਕਿ ਵੱਡੇ ਬੱਚੇ ਵੀ ਨੇ, ਉਹ ਪਿਕ ਕਰ ਰਹੇ ਨੇ ਵਧੀਆ ਬਰੀਥਿੰਗ ਵਗੈਰਾ। ਸੋ ਅੰਡਰ ਵਾਟਰ ਅਸੀਂ ਟ੍ਰੈਜਰ ਹੰਟ ਕਰਾ ਰਹੇ ਹਾਂ। ਅਦਰ ਦੈਨ that, proper ਇਹਦਾ ਹਾਈਜੀਨ ਦਾ ਧਿਆਨ ਰੱਖਿਆ ਜਾਂਦਾ ਹੈ। ਪਾਣੀ ਰੈਗੂਲਰਲੀ ਚੇਂਜ ਹੋਣਾ ਹੈ, ਕੀ ਟੈਂਪਰੇਚਰ ਹੈ ਮੇਨਟੇਨਡ ਹੈ। ਪਹਿਲਾਂ ਆਊਟਡੋਰ ਸੀ, ਪਰ ਹੁਣ ਅਸੀਂ ਸ਼ੈੱਡ ਕਰਤਾ।
ਬਹੁਤ ਅੱਛਾ ਕੀਤਾ ਗਰਮੀ ਕਰਕੇ।
ਹਾਂਜੀ, ਇਧਰੋਂ ਟਰੀਜ਼ ਆ ਜਾਂਦੀਆਂ, ਕਵਰ ਹੋ ਜਾਂਦਾ ਹੈ। ਦੋ ਤਿੰਨ ਮੈਂਬਰਸ ਹਰ ਵੇਲੇ ਪਾਣੀ ਦੇ ਅੰਦਰ ਹੁੰਦੇ ਨੇ, no matter what is the age of the child. And ਸਾਡੇ ਕੋਲ ਵੈਲ ਕੁਆਲੀਫਾਈਡ ਟ੍ਰੇਨਰ ਨੇ, ਕੋਚ ਨੇ, ਜਿਹੜੇ ਸਵਿਮਿੰਗ ਸਿਖਾਉਂਦੇ ਨੇ ਆਲਰੇਡੀ, ਤਾਂ ਉਹ ਟ੍ਰੇਨਰ ਬਾਹਰ ਹੁੰਦੇ ਨੇ, ਬਾਕੀ ਦੋ ਸਟਾਫ ਹਮੇਸ਼ਾ ਬਾਹਰ ਹੁੰਦੇ ਨੇ।
ਤੇ ਇਹ ਤਾਂ ਹੋ ਗਈ ਮੇਜਰ ਪੂਲ ਐਕਟੀਵਿਟੀ, ਹੋਰ ਬਾਕੀ ਐਕਟੀਵਿਟੀਜ਼ ਕੀ ਤੁਸੀਂ ਕਰਵਾ ਰਹੇ ਹੋਗੇ ਸਮਰ ਕੈਂਪ?
ਇਸ ਤੋਂ ਇਲਾਵਾ ਸਰ, ਅਸੀਂ ਐਤਕੀ ਫੋਕਸ ਕੀਤਾ ਉਹਨਾਂ ਦੀ ਹੋਲਿਸਟਿਕ ਡਿਵੈਲਪਮੈਂਟ ਤੇ, ਜਿਸ ਦੇ ਵਿੱਚ ਖਾਸ ਤੌਰ ਤੇ ਅਸੀਂ ਫੋਕਸ ਕਰ ਰਹੇ ਹਾਂ ਉਹਨਾਂ ਦੇ ਲੈਫਟ ਰਾਈਟ ਬ੍ਰੇਨ ਦੀਆਂ ਐਕਟੀਵਿਟੀਜ਼। ਅਸੀਂ ਗੇਮਸ ਇਹੋ ਜਿਹੀਆਂ ਰੱਖੀਆਂ, ਇਹੋ ਜਿਹੀਆਂ ਐਕਟੀਵਿਟੀਜ਼ ਰੱਖੀਆਂ ਕਿ ਉਹਨਾਂ ਦੇ ਰਾਈਟ ਐਂਡ ਲੈਫਟ ਬ੍ਰੇਨ the coordination ਤੇ ਬਹੁਤ ਜ਼ਿਆਦਾ ਫੋਕਸ ਹੈ। ਸੋ ਕਈ ਵਾਰੀ ਪੇਰੈਂਟਸ ਨੂੰ ਲੱਗਦਾ ਇਹ ਤਾਂ ਗੱਲ ਹੀ ਕਿੱਡੀ ਕੁ ਹੈ, ਜਿਵੇਂ ਇੱਕ ਛੋਟੀ ਜਿਹੀ ਪਲੇਟ ਉੱਪਰ ਰੱਖੀ, ਬਾਲ ਪਾਈ, ਬੱਚੇ ਨੇ ਬੈਲੈਂਸ ਕਰਕੇ ਚੱਲਣਾ ਹੈ। ਪੇਰੈਂਟਸ ਨੂੰ ਲੱਗਦਾ ਹੈ ਕਿੱਡੀ ਖਾਸ ਗੱਲ ਹੈ, ਬਟ ਤੁਸੀਂ ਘਰੇ ਪਲੇਟ 'ਚ ਬਾਲ ਰਖਾ ਕੇ ਪ੍ਰੈਕਟਿਸ ਕਰਾ ਕੇ ਦੇਖੋ, then you will get to know.
ਬਹੁਤ ਮੁਸ਼ਕਿਲ ਹੈ ਜੀ।
ਐਗਜ਼ੈਕਟਲੀ, ਬੈਲੈਂਸ ਕਰਨਾ, ਉਹਨਾਂ ਦੇ ਸਾਈਡ ਬਾਈ ਸਾਈਡ ਦੋ ਹੱਥ ਚੱਲਣੇ, ਲੈਫਟ ਰਾਈਟ ਬ੍ਰੇਨ ਦੀ ਐਕਟੀਵਿਟੀ, ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਫੋਕਸ ਕੀਤੀਆਂ। ਅਦਰਵਾਈਜ਼ ਤਾਂ ਆਫ ਕੋਰਸ ਜਿਵੇਂ ਸਾਡੀ ਮਾਸਟਰੀ ਹੈ ਇਸ ਕੰਮ ਦੇ ਵਿੱਚ, ਡਾਂਸ ਤੇ theatre, I love these two things, ਤਾਂ ਇਹ ਤਾਂ ਸਾਡੇ ਪਰਫੈਕਸ਼ਨ ਦੇ ਵਿੱਚ ਡੈਫੀਨਿਟਲੀ ਹੋਣਗੇ।
ਤੇ ਇਹੀ ਚੀਜ਼ ਹੁੰਦੀ ਹੈ, ਪੂਰਾ ਸਾਲ ਬੱਚਿਆਂ ਨੇ ਪੜ੍ਹਨਾ ਤਾਂ ਹੈ ਹੀ, ਤੇ ਗ੍ਰੈਡ ਪ੍ਰੀ ਸਕੂਲ ਨੇ ਇੱਕ ਅਲੱਗ ਯੂਨੀਕ ਢੰਗ ਦੇ ਨਾਲ ਜੋ ਐਕਟੀਵਿਟੀ ਪਲਾਨ ਕੀਤੀ ਹੈ। ਮੈਨੂੰ ਤਾਂ ਇਸ ਚੀਜ਼ ਦੀ ਬੜੀ ਖੁਸ਼ੀ ਹੋਈ। ਤੁਸੀਂ ਵੀ ਕਿਸੇ ਤਰ੍ਹਾਂ ਦੀ ਕੁਐਰੀ ਜੇਕਰ ਲੈਣਾ ਚਾਹੁੰਦੇ ਹੋ ਗ੍ਰੈਡ ਪ੍ਰੀ ਸਕੂਲ ਦੇ ਲਈ, ਨੀਚੇ ਨੰਬਰ ਦਿੱਤਾ ਹੋਇਆ।